ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਵੇਖਣ ਵਾਲਿਆਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ। ਤੇ ਜਿਹੜੇ ਮੇਰੇ ਵੀਰ ਭੈਣ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਦਾ ਦਿਲ ਤੋਂ ਧੰਨਵਾਦ। ਜਿਹੜੇ ਮੇਰੇ ਵੀਰ ਨਵੇਂ ਆਏ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਖੇਤੀਬਾੜੀ ਵਾਲੇ ਬੰਦਿਆਂ ਨੂੰ। ਚਲੋ, ਚੱਲ ਰਿਹਾ ਆਪਣਾ ਕੰਪਿਊਟਰ ਕਰਾਹ। ਕੰਪਿਊਟਰ ਕਰਾਹ ਚੱਲ ਰਿਹਾ। ਉੱਪਰ ਉਧਰ ਆਪਾਂ ਗੰਨੇ ਵਾਲੇ ਖੇਤ ਉਧਰ ਮਾਰ ਆਏ ਉੱਪਰ, ਤੇ ਗਵਾਂਢੀ ਆਪਣੇ ਵੀ ਲੱਗੇ ਨੇ ਧੜਾ ਧੜ। ਉੱਧਰ ਵੀ ਚੱਲ ਰਿਹਾ ਜੇਡੀ, ਉਹ ਵੀ ਲੱਗੇ ਧੜਾ ਧੜ ਕਰਾਹ ਮਾਰਨ। ਉਧਰ ਆਪਾਂ ਕਰ ਲਿਆ ਸੈੱਟ ਮਿੱਟ। ਤੇ ਬਾਕੀ ਦਿਖਾਉਂਦੇ ਤੁਹਾਨੂੰ ਅੱਗੇ ਚਮਤਕਾਰ। ਲਓ ਮਿੱਤਰੋ, ਉਧਰ ਇੱਕ ਨਾਟ ਗਿਆਰਾਂ ਲੱਗਾ ਮਗਰ, ਦੋ ਹੌਲੈਂਡ ਨੇ ਟਰਾਲੀ ਖਿੱਚਣ ਡੇ ਵਾਹਨ ਚ। ਬੜੀ ਜਾਨ ਨਿਕਲਦੀ ਹੋਈ, ਹਟ ਜਾ ਹਟ ਜਾ ਹੋ ਰਹੀ ਹੈ। ਪਿੱਛੋਂ ਨਾਟ ਗਿਆਰਾਂ ਵੀ ਲਾਇਆ ਬਾਪੂ ਨੇ ਧੱਕਾ ਲਾ, ਪੂਰੇ ਪਟਾਕੇ ਪਾਉਂਦੇ। ਇੱਥੇ ਪੂਰੇ ਜ਼ੋਰ ਦਾ ਪਤਾ ਲੱਗਦਾ ਕੀ ਬਣਦਾ। ਛੱਤੀ ਤੀਹ ਕਰਦਾ ਕੀ ਇਹ ਨਾਟ ਗਿਆਰਾਂ ਹੀ, ਨਾਟ ਗਿਆਰਾਂ ਪਿੱਛੋਂ ਪੂਰਾ ਜ਼ੋਰ ਲਾਉਂਦਾ। ਨਿਕਲਦੀਆਂ ਕਿ ਨਹੀਂ ਗੂੰਜਾਂ? ਪੂਰੀਆਂ ਗੂੰਜਾਂ ਨਿਕਲਦੀਆਂ। ਪੂਰੀਆਂ ਐ ਪੂਰੀਆਂ ਜੈਸ ਹੋਣ ਡਈ ਏ ਕੁੜੀ, ਲਾਲਾ ਕਿਆ ਲਾਲਾ ਕਿਆ। ਫਿਰ ਰੰਪ ਵੀ ਪੈਂਦਾ ਇੱਥੋਂ, ਚੜਾਈ ਪੈਂਦੀ ਐ ਨੂੰ ਐ ਨੂੰ ਨਿਕਲ ਜਾਂਦੀ। ਚੱਲ ਵੱਗਿਆ ਤਾਂ ਵੇਖੋ, ਇੱਥੇ ਪੂਰਾ ਹੀ ਜੈਸ ਹੋ ਜਾਣੀ। ਟਰਾਲੀ ਪੂਰੀ ਖਿੱਚ ਕੇ ਕਰਦੀ। ਦੇਖਿਆ ਯਾਰ, ਰਾੜ ਨਿਕਲਦੇ ਨਾੜ ਕਹਿਣਾ। ਵੇਖੋ ਕਿੰਨਾ ਜ਼ੋਰ ਲਾਉਂਦਾ, ਫੇਰਾ ਹੀ ਕਰਾ ਦਿੰਦੇ ਆ। ਮਿੱਤਰੋ, ਇਹਨਾਂ ਦੀ ਵੀ ਬੜੀ ਮਿਹਨਤ ਆ, ਬਹੁਤ ਜ਼ਿਆਦੀ ਮਿਹਨਤ ਆ ਇਹਨਾਂ ਦੀ। ਬਹੁਤ ਭਾਰਾ ਕੰਮ ਆ, ਵਜਨ ਵਾਲਾ ਕੰਮ ਆ, ਮਿਹਨਤ ਬਹੁਤ ਲੱਗਦੀ। ਪੂਰਾ ਵੇਖੋ, ਚੈੱਕ ਕਰੋ ਤੁਸੀਂ, ਕਿਉਂਕਿ ਅਸਲੀ ਮਿਹਨਤ ਇਹਨਾਂ ਦੀ ਏ। ਆਪਣੇ ਪੰਜਾਬੀ ਦੇ ਹੱਥ ਲਾ ਕੇ ਨਹੀਂ ਰਾਜੀ ਹੈਗੇ, ਕਿਉਂਕਿ ਆਪਣੇ ਪੰਜਾਬੀ ਇਹ ਕੰਮ ਕਰ ਹੀ ਨਹੀਂ ਸਕਦੇ ਸਿੱਧੇ ਮਾਇਨੇ, ਕਿਉਂਕਿ ਕੰਮ ਹੋਣਾ ਸਾਰੇ ਮੁੰਡੇ ਆ ਵਿੱਚ, ਕੋਈ ਜ਼ਿਆਦੀ ਉਮਰ ਦੇ, ਬਾਕੀ ਮੁੰਡੇ ਆ ਕੰਮ ਕਰਨ ਆਏ ਆ। ਕਿਉਂਕਿ ਮਿਹਨਤ ਕਰਨੀ ਅੱਜ ਕੱਲ੍ਹ ਟਾਈਮ ਤੇ ਜ਼ਰੂਰੀ ਹੋ ਗਈ, ਪਰ ਕਰਕੇ ਰਾਜੀ ਨਹੀਂ। ਆਹ ਵੇਖੋ, ਹੌਲੇ ਹੌਲੇ ਮੁੰਡੇ ਆ ਲੱਗੇ ਆ।
ਬਾਕੀ ਕਰਦੇ ਆ ਆਪਾਂ ਦੂਜੇ tractor ਦਾ। ਲਓ ਵੇ ਮਿੱਤਰੋ, ਰਾਤ ਇਦਾਂ ਨਿਕਲਦੀਆਂ ਟਰਾਲੀਆਂ ਕੰਨਿਆਂ 'ਚ, ਇਦਾਂ ਨਿਕਲਦੀਆਂ ਤੇ ਪਿੱਛੇ ਨਿਗਾਹ ਮਾਰ ਲਓ ਤੇ ਰਾਸਤਾ ਵੇਖ ਲਓ, ਰਾਸਤਾ ਇਦਾਂ ਨਿਕਲਦੀਆਂ ਇਹ ਟਰਾਲੀਆਂ, ਪੂਰੇ ਜ਼ੋਰ ਲਾ ਦੇ ਕੇ। ਉਹ ਰਾਹ ਪੱਕਾ ਵਾ, ਡਰ ਇਹ ਹੁੰਦਾ ਵੀ ਕਿਤੇ ਬਹਿ ਨਾ ਜਾਵੇ, ਹੋਰ ਗੱਲ ਕੋਈ ਨਹੀਂ, ਰਿਸਕ ਬਹੁਤ ਇਹਦੇ। ਲਓ ਮਿੱਤਰੋ, ਆ ਗਏ ਆਪਾਂ ਰੋਡ ਤੇ, ਜੀਟੀ ਰੋਡ ਤੇ ਚੜ ਗਏ ਆ। ਚੱਲਦੇ ਆ ਹੁਣ ਮਿਲ ਜਾ ਕੇ ਮਿਲਦੇ ਤੁਹਾਨੂੰ, ਦਿਖਾਉਂਦੇ ਉੱਥੋਂ ਦਾ ਜੁਗਾੜ ਪਾਣੀ।
ਲੋ ਮਿੱਤਰੋ, ਆਪਾਂ ਕੱਲ ਰਾਤ ਬਾਰਾਂ ਵਜੇ ਆਏ ਹਾਂ ਤੇ ਦਸ ਸਾਢੇ ਦਸ ਹੋ ਗਏ ਆ। ਮੈਂ ਚੌਵੀਆਂ ਘੰਟਿਆਂ ਬਾਅਦ ਵਾਰੀ ਆਉਣ ਲੱਗੀ ਏ ਤੇ ਆਪਾਂ ਵੀਡੀਓ ਤਾਂ ਨਹੀਂ ਬਣਾ ਪਾਏ ਸਾਰਿਆਂ ਲਈ ਸੋਰੀ, ਕਿਉਂਕਿ ਆਪਾਂ ਨੂੰ ਚੜਿਆ ਸੀ ਬੁਖਾਰ, ਚੜ੍ਹ ਗਿਆ ਸੀ ਰਾਤ ਠੰਡ ਲੱਗਣ ਕਰਕੇ ਬੁਖਾਰ ਹੋ ਗਿਆ ਸੀ ਬਹੁਤ ਜ਼ਿਆਦਾ, ਇਸ ਕਰਕੇ ਆਪਾਂ ਵੀਡੀਓ ਨਹੀਂ ਬਣਾ ਪਾਏ। ਤੇ ਆਪਣੇ ਝੋਟੇ ਦਾ ਹਾਲ ਵੇਖ ਲਓ, ਘੱਟੋ ਘੱਟੀ ਕੰਮ। ਬਾਕੀ ਚੱਲਦੇ ਆ, ਅਜੇ ਵੀ ਲੱਗ ਹੀ ਜਾਣਾ ਟਾਈਮ, ਦੋ ਘੰਟੇ ਲੱਗ ਜਾਣੇ ਟਰਾਲੀ ਖਾਲੀ ਹੁੰਦੀ ਨੂੰ। ਫਿਰ ਚੱਲਦੇ ਆ ਪਿੰਡ, ਜਿਹੜੀ ਖਿੱਚਾਂਗੇ ਫਿਰ ਪਿੰਡ ਨੂੰ। ਟਾਈਮ ਹੋ ਗਿਆ, ਫਾਦਰ ਸਾਹਿਬ ਦਾ ਫੋਨ ਆਉਂਦਾ ਰਿਹਾ ਵਾ, ਬਾਈ ਛੱਬੀ ਹੋ ਗਏ ਆ, ਸਾਢੇ ਦਸ ਹੋ ਚੁੱਕੇ ਆ। ਚਲੋ ਮਿਲਦੇ ਆ ਤੁਹਾਨੂੰ ਹੁਣ ਕੰਡੇ ਤੇ ਜਾ ਕੇ। ਏਦਾਂ ਲਈ ਜਾਂਦਾ ਇੱਥੇ ਸਾਡੀਆਂ ਟਰਾਲੀਆਂ ਆ। ਵਾਰੀ ਇੱਥੇ ਚੌਵੀਆਂ ਘੰਟਿਆਂ ਪੱਚੀਆਂ ਘੰਟਿਆਂ ਬਾਅਦ ਆਉਂਦੀ, ਫਿਰ ਇੱਥੇ ਦੋ ਢਾਈ ਘੰਟੇ ਇੱਥੇ ਲੱਗ ਜਾਂਦੇ ਆ। ਲਓ ਜੀ, ਆਪਾਂ ਟਾਇਰ ਕੱਢਣ ਲੱਗੇ ਇਹਦੇ ਬਾਹਰ, ਕਿਉਂਕਿ ਟਰਾਲੀ ਦੇ ਝੋਲ ਬਹੁਤ ਵੱਜਦੀ ਇਹਦੇ, ਬਾਹਰ ਕੱਢਣ ਨਾਲ ਵਿੱਚ ਜਗ੍ਹਾ ਸਪੇਸ ਹੋ ਜੂ। ਇਹਦੇ ਨਾਲ ਜ਼ੋਰ ਬਹੁਤ ਲਾਉਂਦਾ tractor ਤੇ ਝੋਲ ਘੱਟ ਮਾਰਦਾ, ਪੂਰਾ ਸੈੱਟ ਚੱਲਦਾ ਫਿਰ।
ਇਹ ਕੱਢਣ ਨਾਲ ਅੱਗੇ ਵੀ ਆਪਾਂ ਕੱਢੇ ਸੀ, ਵਧੀਆ ਚੱਲਦਾ ਸੀ, ਫੇਰ ਆਪਾਂ ਅੰਦਰ ਕੀਤੇ ਛਾੜ ਛੂੜ ਕੱਢਣ ਕਰਕੇ ਹੁਣ ਆਪਾਂ ਫੇਰ ਲੱਗੇ ਕਰਨ। ਲਓ ਮਿੱਤਰੋ, ਹੁਣ ਆਪਾਂ ਟਾਇਰ ਕੱਢਤੇ ਬਾਹਰ, ਆਹ ਲੁੱਕ ਆਈ ਹੈ। ਇਹ ਵੀ ਆਪਾਂ ਕੱਢੇ ਸੀ, ਹੁਣ ਆਪਾਂ ਪਾਵਾਂਗੇ ਵੇਟ। ਵੇਟ ਆਪਣੇ ਪਾ ਕੇ ਫੇਰ ਕਰਦੇ ਆ ਇਹਨੂੰ ਸੈਟਮੈਂਟ। ਹੁਣ ਦੇਖੋ ਪਿੱਛੋਂ ਵੀ ਕਿੰਨਾ ਚੌੜਾ ਹੋ ਗਿਆ tractor. ਹੁਣ ਮਗਰਾਟਾਂ 'ਚ ਹੱਥ ਮਾਰਨਾ ਸੌਖਾ, ਨਾਲੇ ਸੌਖਾ ਚੱਲਦਾ ਵਾ, ਐ ਝੋਲਾ ਨਾ ਮਾਰੇਗਾ ਟਰਾਲੀ ਤੇ। ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ। ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। Good bye.